ਹੈਲੋ ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel needletasks ਦੇ ਵਿੱਚ। ਹਾਜ਼ਰ ਹਾਂ ਜੀ ਇੱਕ ਨਵੀਂ ਬੁਣਤੀ ਲੈ ਕੇ। ਕੁੰਡੇ ਤੁਸੀਂ ਆਪਣੀ ਕੋਟੀ, ਜੈਕਟ, ਸਵੈਟਰ ਦੇ ਹਿਸਾਬ ਨਾਲ ਲਗਾ ਸਕਦੇ ਹੋ, ਕਿੰਨੇ ਜੋਟੇ ਲਗਾਉਣੇ ਆ ਤੁਸੀਂ। ਇਸ ਬਾਰੇ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਪਾਰਟ ਵਨ ਦੇ ਵਿੱਚ। ਤੇ ਅੱਜ ਆਪਾਂ ਸਿਰਫ ਬੁਣਤੀ ਸਿੱਖਾਂਗੇ, ਬਿਲਕੁਲ ਆਸਾਨ, ਬਿਲਕੁਲ ਸਿੰਪਲ ਜਿਹੀ ਬੁਣਤੀ ਆਪਾਂ ਪਾਵਾਂਗੇ। ਪਹਿਲਾ ਕੁੰਡਾ ਜਿਹੜਾ ਆਪਾਂ ਇਦਾਂ ਹੀ ਉਤਾਰ ਲੈਣਾ, ਠੀਕ ਹੈ ਜੀ। ਅੱਗੇ ਆਪਾਂ ਚਾਰ ਕੁੰਡਿਆਂ ਦਾ, ਚਾਰ ਚਾਰ ਪੇਅਰ ਦਾ ਆਪਣਾ ਡਿਜ਼ਾਈਨ ਹੈ ਇਹ। ਚਾਰ ਕੁੰਡੇ ਪਹਿਲਾਂ ਸਿੰਪਲ ਬੁਣ ਲੈਣੇ ਆਪਾਂ। ਇਹ ਆਪਣੇ ਚਾਰ ਕੁੰਡੇ ਹੋ ਗਏ। ਹੁਣ ਕੀ ਕਰਨਾ, ਪਹਿਲੇ ਤਿੰਨ ਕੁੰਡੇ ਨੇ ਜਿਹੜੇ ਉਹ ਦੇਖ ਸਕਦੇ ਹੋ ਤੁਸੀਂ, ਇਦਾਂ ਆਪਾਂ ਪਹਿਲੇ ਤਿੰਨ ਕੁੰਡੇ ਨੇ ਜਿਹੜੇ ਉਹ ਇੱਧਰ ਉਤਾਰ ਲੈਣੇ ਨੇ, ਠੀਕ ਹੈ ਜੀ। ਪਹਿਲੀ ਸਲਾਈ ਤੇ ਉਤਾਰ ਕੇ ਇਹਨੂੰ ਧਾਗੇ ਨੂੰ ਪਿੱਛੇ ਲੈ ਜਾਣਾ, ਕੁੰਡੇ ਵਾਪਸ ਲੈ ਲੈਣੇ ਨੇ, ਫਿਰ ਅੱਗੇ ਲਿਆਉਣਾ, ਫਿਰ ਚਾਰ ਕੁੰਡੇ ਬੁਣਦੇ ਨੇ ਆਪਾਂ। ਚਾਰ ਤੋਂ ਇੱਕ ਤਾਂ ਆਪਾਂ ਛੱਡ ਦੇਣਾ ਖਾਲੀ, ਤਿੰਨ ਕੁੰਡੇ ਆਪਾਂ ਵਾਪਸ ਲੈਣੇ ਨੇ। ਵਾਪਸ ਲੈ ਕੇ ਧਾਗੇ ਨੂੰ ਪਿੱਛੇ ਲੈ ਜਾਣਾ ਤੇ ਕੁੰਡੇ ਜਿੱਥੋਂ ਆਪਾਂ ਲਏ ਸੀ ਉੱਥੇ ਹੀ ਵਾਪਸ ਕਰ ਦੇਣੇ ਆ, ਠੀਕ ਹੈ। ਧਾਗਾ ਫਿਰ ਅੱਗੇ ਲਿਆਉਣਾ, ਫਿਰ ਆਪਾਂ ਚਾਰ ਕੁੰਡੇ ਬੁਣਨੇ ਨੇ। ਚਾਰ ਚਾਰ ਦਾ ਹੀ ਪੇਅਰ ਆਪਾਂ ਰੱਖਣਾ, ਜਿਹਦੇ ਵਿੱਚੋਂ ਇੱਕ ਕੁੰਡਾ ਜਿਹੜਾ ਉਹ ਨਾ ਆਪਾਂ ਇੱਕ ਕੁੰਡੇ ਤੇ ਬੁਣਤੀ ਨਹੀਂ ਪਏਗੀ, ਬਾਕੀ ਕੁੰਡੇ ਨੇ ਜਿਹੜੇ ਤਿੰਨ ਉਹ ਆਪਾਂ ਬੁਣਤੀ ਵਾਸਤੇ ਯੂਜ਼ ਕਰਾਂਗੇ। ਉਹਨਾਂ ਨੂੰ ਵੀ ਸਿਰਫ ਆਪਾਂ ਸਲਾਈ ਤੋਂ ਇੱਧਰ ਉੱਧਰ ਹੀ ਕਰਨਾ। ਡਿਜ਼ਾਈਨ ਆ ਜਿਹੜਾ ਆਪਣਾ ਬਿਲਕੁਲ ਆਸਾਨੀ ਨਾਲ ਬਣ ਜਾਵੇਗਾ, ਠੀਕ ਹੈ ਜੀ। ਚਾਰ ਕੁੰਡੇ ਆਪਣੇ ਇਹ ਹੋ ਗਏ ਤੇ ਤਿੰਨ ਕੁੰਡੇ ਆਪਾਂ ਇੱਧਰ ਵਾਪਸ ਲੈ ਲੈਣੇ ਨੇ। ਧਾਗੇ ਨੂੰ ਪਿੱਛੇ ਕਰਨਾ, ਕੁੰਡੇ ਫੇਰ ਵਾਪਸ ਤੇ ਅੱਗੇ ਕਰਕੇ ਆਪਾਂ ਬੁਣ ਲੈਣਾ, ਠੀਕ ਹੈ ਜੀ। ਹਲੇ ਦੋ ਤਿੰਨ ਸਲਾਈਆਂ ਪਾਉਣ ਤੋਂ ਬਾਅਦ ਆਪਣਾ ਡਿਜ਼ਾਈਨ ਆ ਜਿਹੜਾ ਦਿਸੇਗਾ ਇਹ। ਇਸ ਤੋਂ ਬਾਅਦ ਆਹ ਵਾਲਾ ਜਿਹੜੀ ਬੈਕ ਸਾਈਡ ਵਾਲੀ ਜਿਹੜੀ ਸਲਾਈ ਆ ਉਹ ਸਿੰਪਲੀ ਬੁਣਨੀ ਆਪਾਂ, ਜਿਵੇਂ ਆਪਾਂ ਹੁਣ ਤੱਕ ਦੇਖਿਆ ਜ਼ਿਆਦਾਤਰ ਜਿਹੜੀਆਂ ਬੈਕ ਸਾਈਡ ਵਾਲੀਆਂ ਸਲਾਈਆਂ ਹੁੰਦੀਆਂ ਨੇ ਉਹ ਇਸ ਪੈਟਰਨ ਵਿੱਚ ਹੀ ਬੁਣੀਆਂ ਜਾਂਦੀਆਂ ਨੇ, ਜਿਹੜੀਆਂ ਤੁਸੀਂ ਆ ਮੇਰਾ ਦੇਖ ਸਕਦੇ ਹੋ। ਇਹੀ ਪੈਟਰਨ ਜਿਹੜਾ ਯੂਜ਼ ਹੁੰਦਾ ਜ਼ਿਆਦਾਤਰ ਬੈਕ ਸਾਈਡ ਵਾਸਤੇ। ਬਹੁਤ ਘੱਟ ਐਦਾਂ ਦੀਆਂ ਬੁਣਤੀਆਂ ਨੇ ਜਿਹਦੇ ਵਿੱਚ ਬੈਕ ਸਾਈਡ ਤੋਂ ਵੀ ਪੈਟਰਨ ਆ ਜਿਹੜਾ ਰਿਪੀਟ ਹੋਵੇ ਜਾਂ ਕੰਪਲੀਟ ਹੋਵੇ, ਠੀਕ ਹੈ ਜੀ। ਸਿਰਫ ਫਸਟ ਸਲਾਈ ਹੈ ਜਿਹੜੀ ਆਪਣੀ ਜਾਂ ਫਰੰਟ ਸਾਈਡ ਵਾਲੀ ਸਲਾਈ ਹੁੰਦੀ ਹੈ, ਜ਼ਿਆਦਾਤਰ ਡਿਜ਼ਾਈਨ ਜਾਂ ਪੈਟਰਨ ਨੇ ਜਿਹੜੇ ਉਹਦੇ ਵਿੱਚ ਹੀ ਰਿਪੀਟ ਹੁੰਦੇ ਨੇ, ਉੱਥੋਂ ਹੀ ਬਣਦੇ ਨੇ। ਇਹ ਹੁਣ ਆਪਣਾ ਦੋ ਸਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਆਪਣਾ ਕੰਪਲੀਟ ਹੋ ਗਿਆ ਦੋ ਸਲਾਈਆਂ ਦੇ ਵਿੱਚ ਹੀ। ਹੁਣ ਆਪਾਂ ਤੀਜੀ ਸਲਾਈ ਪਾਵਾਂਗੇ।
ਡਿਜ਼ਾਈਨ ਇਹ ਦੋ ਸਲਾਈਆਂ ਦਾ ਹੀ ਹੈ। ਤੀਜੀ ਦੋ ਤਿੰਨ ਮਤਲਬ ਬਾਕੀ ਸਲਾਈਆਂ ਤਾਂ ਆਪਾਂ ਇਸ ਕਰਕੇ ਪਾ ਰਹੇ ਹਾਂ ਤਾਂ ਕਿ ਆਪਾਂ ਨੂੰ ਥੋੜਾ ਡਿਜ਼ਾਈਨ ਦਿਸਣ ਚ ਆ ਜਾਵੇ। ਸਿੰਗਲ ਟਾਈਮ ਪਾਇਆ ਹੋਇਆ ਡਿਜ਼ਾਈਨ ਚੰਗੀ ਤਰ੍ਹਾਂ ਦਿਖਦਾ ਨਹੀਂ ਹੈ, ਪ੍ਰੋਪਰ ਪਤਾ ਨਹੀਂ ਲੱਗਦਾ ਕਿ ਕਿੱਦਾਂ ਬਣਿਆ ਹੈ। ਇਸ ਲਈ ਆਪਾਂ ਦੋ ਤਿੰਨ ਵਾਰੀ ਇਹਨੂੰ ਰਿਪੀਟ ਕਰ ਲਾਂਗੇ। ਸਮਝ ਤਾਂ ਤੁਹਾਨੂੰ ਆ ਗਿਆ ਹੋਵੇਗਾ ਕਿਉਂਕਿ ਬਿਲਕੁਲ ਸਿੰਪਲ ਹੈ ਇਹ ਡਿਜ਼ਾਈਨ। ਚਾਰ ਫੰਦਿਆਂ ਦਾ ਡਿਜ਼ਾਈਨ ਆ। ਇੱਕ ਫੰਦੇ ਨੂੰ ਆਪਾਂ ਸਿੰਪਲ ਹੀ ਰੱਖਣਾ, ਤਿੰਨ ਫੰਦਿਆਂ ਤੇ ਆਪਾਂ ਡਿਜ਼ਾਈਨ ਬਣਾਉਣਾ। ਡਿਜ਼ਾਈਨ ਬਿਲਕੁਲ ਹੀ ਸਿੰਪਲ ਆ, ਬੜੇ ਆਰਾਮ ਨਾਲ ਤੁਸੀਂ ਪਾ ਲਓਗੇ ਇਹਨੂੰ, ਕਿਸੇ ਵੀ ਕੋਟੀ ਸਵੈਟਰ ਤੇ ਪੈ ਜਾਏਗਾ ਇਹ। ਤੇ ਇਹਨੂੰ ਇਦਾਂ ਹੀ ਰਿਪੀਟ ਕਰ ਲੈਣਾ ਆਪਾਂ। ਬਿਲਕੁਲ ਆਸਾਨ ਹੈ, ਚਾਰ ਫੰਦਿਆਂ ਦਾ ਡਿਜ਼ਾਈਨ ਹੈ, ਤਿੰਨ ਫੰਦਿਆਂ ਤੇ ਆਪਾਂ ਯੂਜ਼ ਕਰਨਾ, ਇੱਕ ਫੰਦਾ ਆਪਣਾ ਖਾਲੀ ਰਹਿ ਜਾਏਗਾ। ਬੈਕ ਸਾਈਡ ਆਪਾਂ ਸਿੰਪਲ ਬੁਣਾਂਗੇ, ਪਹਿਲਾਂ ਬੁਣੀਆਂ ਜੇ ਤਾਂ। ਦੇਖ ਸਕਦੇ ਹੋ ਤੁਸੀਂ, ਆਪਾਂ ਤਿੰਨ ਵਾਰੀ ਇਹਨੂੰ ਪੈਟਰਨ ਨੂੰ ਰਿਪੀਟ ਕਰ ਲਿਆ। ਜਿਹੜਾ ਆਪਾਂ ਕੱਲ ਡਿਜ਼ਾਈਨ ਬਣਾਇਆ ਸੀ, ਇਹ ਲਗਭਗ ਸੇਮ ਹੀ ਹੈ। ਇਹ 'ਚ ਆਪਾਂ ਤਿੰਨ ਕੁੰਡੇ ਯੂਜ਼ ਕੀਤੇ ਨੇ, ਥੋੜਾ ਜਿਹਾ ਬਸ ਸਟਾਈਲ ਬਦਲਿਆ, ਲਗਭਗ ਸੇਮ ਹੀ ਡਿਜ਼ਾਈਨ ਹੈ ਇਹ ਜਿਹੜਾ ਆਪਾਂ ਕੱਲ ਯੂਜ਼ ਕੀਤਾ ਸੀ। ਚਾਹੇ ਤੁਸੀਂ ਉਹ ਪਾ ਲਿਓ, ਚਾਹੇ ਇਹ ਬਣਾ ਲਿਓ, ਬਿਲਕੁਲ ਆਸਾਨ ਨੇ ਦੋਨੋਂ ਹੀ। ਤਾਂ ਮਿਲਦੇ ਹਾਂ ਫਿਰ ਕਿਸੇ ਹੋਰ ਸੋਹਣੇ ਜਿਹੇ ਡਿਜ਼ਾਈਨ ਦੇ ਨਾਲ, ਤਦ ਤੱਕ ਬਾਏ ਬਾਏ।